ਖਾਕੀ ਦੀਆਂ ਚਾਰ ਕਾਲੀਆਂ ਭੇਡਾਂ, ਪੈਸੇ ਲੈ ਕੇ ਮੁਲਜ਼ਮ ਫਰਾਰ ਕਰਵਾਇਆ, ਭੱਜਣ 'ਚ ਨਸ਼ਾ ਤਸਕਰ ਦਾ ਪੂਰਾ ਸਾਥ ਨਿਭਾਇਆ। ਜਿਹਾਂ ਖਾਕੀ ਇੱਕ ਵਾਰ ਮੁੜ ਤੋਂ ਦਾਗਦਾਰ ਹੋਈ ਹੈ। ਜਿਨ੍ਹਾਂ ਦਾ ਕੰਮ ਹੀ ਨਸ਼ਾ ਵੇਚਣ ਵਾਲਿਆਂ ਨੂੰ ਕਾਬੂ ਕਰਨਾ ਹੈ, ਉਹਨਾਂ ਨੂੰ ਗ੍ਰਿਫਤਾਰ ਕਰਨਾ ਹੈ, ਉਹਨਾਂ ਤੇ ਹੀ ਪੈਸਿਆਂ ਬਦਲੇ ਇੱਕ ਤਸਕਰ ਦੀ ਮਦਦ ਕਰਨ, ਉਸ ਨੂੰ ਫਰਾਰ ਕਰਵਾਉਣ ਦੇ ਇਲਜ਼ਾਮ ਲੱਗੇ ਨੇ। ਜਿਹਾਂ ਫਗਵਾੜਾ 'ਚ C I A staff ਦੇ ਇੰਚਾਰਜ, ਦੋ ਏਐਸਆਈ ਤੇ ਇੱਕ ਹੈੱਡ ਕਾਂਸਟੇਬਲ ਖਿਲਾਫ ਫਗਵਾੜਾ ਪੁਲਿਸ ਨੇ ਮਾਮਲਾ ਦਰਜ ਕਰ ਉਹਨਾਂ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਤੇ ਇਲਜ਼ਾਮ ਨੇ ਕਿ ਇਹਨਾਂ ਨੇ ਪਹਿਲਾਂ ਤਾਂ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ, ਫਿਰ ਉਸ ਦੇ ਪਰਿਵਾਰ ਤੋਂ ਦੋ ਲੱਖ ਤੋਂ ਵੱਧ ਦੀ ਰਿਸ਼ਵਤ ਲਈ, ਫਿਰ ਇਹਨਾਂ ਨੇ ਆਪ ਉਸ ਮੁਲਜ਼ਮ ਨੂੰ ਭਜਾ ਦਿੱਤਾ ਜਾਂ ਕਹੀਏ ਕਿ ਉਸ ਦੀ ਫਰਾਰ ਹੋਣ 'ਚ ਪੂਰੀ ਮਦਦ ਕੀਤੀ।
ਪੰਜਾਬ ਪੁਲਿਸ ਜਿਹੜੀ ਨਸ਼ਾ ਤਸਕਰਾਂ ਨੂੰ ਫੜਦੀ ਹੈ, ਉਸੇ ਮਾਮਲੇ ਦੇ ਵਿੱਚ ਹੁਣ C I A staff ਦੇ ਚਾਰ ਮੁਲਾਜ਼ਮਾਂ ਨੂੰ ਜਿਹੜਾ ਹੈ ਫਗਵਾੜਾ ਪੁਲਿਸ ਨੇ ਅਰੈਸਟ ਕੀਤਾ, ਜਿਨ੍ਹਾਂ ਦੇ ਖਿਲਾਫ ਸਦਰ ਥਾਣੇ ਦੇ ਵਿੱਚ ਜਿਹੜੇ ਹੈ ਐਫ ਆਈ ਆਰ ਦਰਜ ਕੀਤੀ ਗਈ ਹੈ। ਤੁਹਾਨੂੰ ਮਾਮਲਾ ਦੱਸ ਦਈਏ ਕਿ ਕੋਈ ਨਸ਼ਾ ਤਸਕਰੀ ਦੇ ਨਾਲ ਜੁੜਿਆ ਹੋਇਆ ਮਾਮਲਾ ਸੀ, ਜਿਹਦੇ ਵਿੱਚ ਸੈਕਸ਼ਨ ਉਨੱਤੀ ਦੇ ਵਿੱਚ ਜਿਹੜਾ ਐਨਡੀਪੀਐਸ ਐਕਟ ਦੇ ਵਿੱਚ ਸੁਖਵਿੰਦਰ ਹਨੀ ਨਾਮ ਦੇ ਜਿਹੜਾ ਨੌਜਵਾਨ ਨੂੰ ਨਾਮਜ਼ਦ ਕੀਤਾ ਗਿਆ ਸੀਗਾ। ਉਸ ਨੌਜਵਾਨ ਤੋਂ ਢਾਈ ਲੱਖ ਰੁਪਏ ਜਿਹੜਾ ਆ ਰਿਸ਼ਵਤ ਲੈਣ ਦੇ ਜਿਹੜੇ ਦੋਸ਼ ਲੱਗੇ ਆ, ਉਸ ਦੋਸ਼ ਦੇ ਤਹਿਤ ਜਿਹੜਾ ਅੱਜ C I A staff ਦੇ ਜਿਹੜੇ ਇੰਚਾਰਜ ਨੇ ਸਬ ਇੰਸਪੈਕਟਰ ਬਿਸਮਨ ਸਿੰਘ, ਏਐਸਆਈ ਜਸਵਿੰਦਰ ਸਿੰਘ, ਏਐਸਆਈ ਨਿਰਮਲ ਸਿੰਘ ਤੇ ਸੀਨੀਅਰ ਕਾਂਸਟੇਬਲ ਜਗਰੂਪ ਦੇ ਖਿਲਾਫ ਜਿਹੜਾ ਥਾਣਾ ਸਦਰ ਦੇ ਵਿੱਚ ਐਫ I R number ਅਠਵੰਜਾ ਜਿਹੜਾ ਪੀਸੀ ਐਕਟ ਸੈਕਸ਼ਨ ਸੱਤ ਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਗਿਆ ਤੇ ਇਹ ਚਾਰੇ ਹੀ ਜਿਹੜੇ ਮੁਲਾਜ਼ਮਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਥਾਣੇ ਦੇ ਨਾਲ ਮਨੀਸ਼ ਬਾਵਾ, PTC News, ਫਗਵਾੜਾ।
ਜੀ ਹਾਂ, C I A staff Phagwara ਦੇ ਮੁਖੀ ਐਸਆਈ ਬਿਸਮਨ ਸਾਹੀ, ਏਐਸਆਈ ਜਸਵਿੰਦਰ ਸਿੰਘ, ਏਐਸਆਈ ਨਿਰਮਲ ਸਿੰਘ ਤੇ ਹੈੱਡ ਕਾਂਸਟੇਬਲ ਜਗਰੂਪ ਸਿੰਘ ਦੇ ਖਿਲਾਫ ਮਾਮਲਾ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਨੇ ਦੱਸਿਆ ਕਿ ਮੁਲਜ਼ਮਾਂ ਨੇ ਕੁਝ ਦਿਨ ਪਹਿਲਾਂ ਹਨੀ ਨਾਮ ਦੇ ਇੱਕ ਤਸਕਰ ਨੂੰ ਫੜਿਆ ਸੀ। ਫਿਰ ਇਹਨਾਂ ਚਾਰਾਂ ਵੱਲੋਂ ਹਨੀ ਨੂੰ ਹਿਰਾਸਤ ਚੋਂ ਭਜਾਉਣ ਦੇ ਲਈ ਉਸ ਦੇ ਪਰਿਵਾਰ ਕੋਲੋਂ ਕਰੀਬ ਢਾਈ ਲੱਖ ਰੁਪਏ ਦੀ ਰਿਸ਼ਵਤ ਲਈ ਗਈ। ਫਿਰ ਇਹਨਾਂ ਨੇ ਮੁਲਜ਼ਮ ਦੀ ਭੱਜਣ 'ਚ ਮਦਦ ਕੀਤੀ। ਨਾਲ ਹੀ ਇਹ ਵੀ ਸਾਫ਼ ਕਰ ਦਿੱਤਾ ਗਿਆ ਕਿ ਮਾਮਲੇ ਦੀ ਜਾਂਚ ਜਾਰੀ ਹੈ। ਜੇਕਰ ਜਾਂਚ ਦੌਰਾਨ ਕਿਸੇ ਹੋਰ ਅਧਿਕਾਰੀ ਦਾ ਨਾਮ ਵੀ ਨਿਕਲ ਕੇ ਸਾਹਮਣੇ ਆਉਂਦਾ ਹੈ ਤਾਂ ਉਸ ਦੇ ਖਿਲਾਫ ਵੀ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਕਿਸੇ ਵੀ ਮੁਲਜ਼ਮ ਨੂੰ ਬਖਸ਼ਿਆ ਨਹੀਂ ਜਾਵੇਗਾ।
ਅੱਜ ਸਾਡੇ ਧਿਆਨ ਵਿੱਚ ਆਇਆ ਕਿ C I A incharge Phagwara S I Bishman Sahi ਔਰ ਉਹਦੇ ਤਿੰਨ ਸਾਥੀ A S I Jaswinder Singh, A S I Nirmal Singh, head constable Jagroop Singh, ਇਹਨਾਂ ਨੇ ਕੁਝ ਦਿਨ ਪਹਿਲਾਂ ਇੱਕ ਡਰੱਗ ਸਪਲਾਇਰ ਨੂੰ ਫੜਿਆ ਔਰ ਉਹਨੂੰ ਫਰਾਰ ਹੋਣ 'ਚ ਮਦਦ ਕੀਤੀ ਔਰ ਇਸ ਦੇ ਬਦਲੇ ਇਹਨਾਂ ਨੇ ਉਸ ਦੇ ਪਰਿਵਾਰ ਤੋਂ ਢਾਈ ਲੱਖ ਰੁਪਏ ਰਿਸ਼ਵਤ ਵਜੋਂ ਲਿਆ। ਇਹਦੇ ਨਾਲ ਹੀ ਅੱਜ ਅਸੀਂ ਚਾਰੋਂ ਪੁਲਿਸ ਆਫੀਸ਼ੀਅਲਸ ਨੂੰ ਕਾਬੂ ਕੀਤਾ, ਇਹਨਾਂ ਨੂੰ ਅਰੈਸਟ ਕੀਤਾ ਔਰ ਇਹਨਾਂ ਦੇ ਖਿਲਾਫ ਸੱਤ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਹੈ ਔਰ ਅੱਜ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਫਰਦਰ ਪੁੱਛਤਾਛ ਕਰਾਂਗੇ। ਇਹਦੇ ਨਾਲ ਹੀ ਅਗਰ ਕਿਸੇ ਸੀਨੀਅਰ ਆਫੀਸ਼ੀਅਲ ਦਾ ਵੀ ਰੋਲ ਸਾਹਮਣੇ ਆਏਗਾ ਤਾਂ ਉਸ ਨੂੰ ਵੀ ਬਿਲਕੁਲ ਬਖਸ਼ਿਆ ਨਹੀਂ ਜਾਏਗਾ।
ਜਦ ਮੁਲਾਜ਼ਮ ਹੀ ਮੁਲਜ਼ਮ ਬਣ ਜਾਣ, ਜਦ ਕਾਨੂੰਨ ਦੇ ਰਾਖੇ ਹੀ ਮੁਲਜ਼ਮਾਂ ਦੇ ਸਾਥੀ ਬਣ ਜਾਣ, ਉਹਨਾਂ ਨੂੰ ਭਜਾਉਣ ਲੱਗ ਜਾਣ, ਰਿਸ਼ਵਤਾਂ ਲੈ ਕੇ ਮੁਲਜ਼ਮਾਂ ਦੀ ਮਦਦ ਕਰਨ ਲੱਗ ਜਾਣ, ਤਾਂ ਤੁਸੀਂ ਹੀ ਦੱਸੋ ਕਿ ਕੀ ਸਮਝੀਏ? ਕੀ ਇਸ ਤਰ੍ਹਾਂ ਜਿੱਤਿਆ ਜਾਵੇਗਾ ਯੁੱਧ ਨਸ਼ਿਆਂ ਵਿਰੁੱਧ? ਦੱਸੋ ਭਲਾ ਕਿ ਕੀ ਸਮਝੀਏ? PTC News ਲਈ ਫਗਵਾੜਾ ਤੋਂ ਮਨੀਸ਼ ਬਾਵਾ ਦੇ ਨਾਲ ਪ੍ਰਭਮੀਤ ਸਿੰਘ ਦੀ ਰਿਪੋਰਟ।